ਛੱਡ ਦੇ ਵੈਰ ਨੇ ਯਾਰੀ, ਜੇ ਤੇਤੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ। ਹੁਣ ਮਿੱਤਰਾਂ ਦੇ ਨਾਂ ਤੇ ਖੁੱਲ੍ਹਦਾ ਹਰ ਬੂਹਾ ਹਰ ਬਾਰੀ। ਸਾਰੇ ਪਿੰਡ ਨਾਲ ਵੈਰ ਪਾ ਲਿਆ, ਬਣ ਗਿਆ ਜੱਟ ਸ਼ਿਕਾਰੀ। ਜੇ ਤੇਤੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ।
ਅੱਜ ਤੁਹਾਨੂੰ ਜਿਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ, ਤੁਹਾਨੂੰ ਸ਼ਾਇਦ ਭੁਲੇਖਾ ਲੱਗੂਗਾ ਵੀ ਸ਼ਾਇਦ ਜੈਜੀ ਬੀ ਹੋਣਾਂ ਦੀ ਇੰਟਰਵਿਊ ਕਰ ਰਹੇ ਹਾਂ, ਪਰ ਇਹ ਜੈਜੀ ਬੀ ਸਾਡਾ ਵੀਰ ਨਹੀਂ, ਇਹ ਰੈਂਬੋ ਸਾਡਾ ਵੀਰ ਹੈ, ਜਿਹੜਾ ਕਿ ਜੈਜੀ ਬੀ ਵਾਂਗੂ ਬਣਿਆ। ਰੈਂਬੋ ਰਾਜਾ ਜੀ, ਕਿਸ ਤਰ੍ਹਾਂ ਬਣੇ ਜੈਜੀ ਬੀ ਦਾ ਸਫ਼ਰ ਜੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਸ਼ੁਰੂ ਕਿਸ ਤਰ੍ਹਾਂ ਕੀਤਾ, ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇਸ ਪਹਿਰਾਵੇ ਵਿੱਚ, ਤੇ ਪਹਿਲੀ ਵਾਰੀ ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ ਜਾਂ ਕਿਹਨੇ ਦੱਸਿਆ ਵੀ ਤੁਹਾਡਾ ਚਿਹਰਾ ਜਾਂ ਤੁਹਾਡਾ ਹਮ ਸ਼ਕਲ ਜਿਹੜੀ ਜੈਜੀ ਬੀ ਨਾਲ ਮਿਲਦੀ?
ਹਾਂਜੀ, ਮੈਂ ਭਾਈ ਸ਼ੁਰੂ ਤੋਂ ਰਿਹਾ ਜੀ ਫੈਨ ਭਾਈ ਦਾ, ਤੇ 2002 ਤੋਂ ਆਪਾਂ ਫੈਨ ਰਹੇ ਹਾਂ। ਜਦੋਂ ਦੀ ਹੋਸ਼ ਸੰਭਾਲੀ ਹੈ, ਭਾਈ ਦੇ ਗਾਣੇ ਸੁਣਦੇ ਆ ਰਹੇ ਹਾਂ, ਤੇ ਘੁੱਗੀਆਂ ਦੇ ਜੋੜੇ ਤੋਂ ਲੈ ਕੇ ਟੌਹਰ ਤੱਕ ਭਾਈ ਦੇ ਗਾਣੇ ਸੁਣੇ ਆ।
ਸਟੇਜਾਂ ਲਾਉਂਦੇ ਹੋ ਜੈਜੀ ਬੀ ਵਰਗਾ ਤੁਸੀਂ ਵਿਆਹਾਂ ਸ਼ਾਦੀਆਂ 'ਚ, ਮੇਲਿਆਂ 'ਚ, ਤੇ ਜਦੋਂ ਸਟੇਜ ਤੇ ਜਾਂਦੇ ਹੋ, ਲੋਕ ਕਿੰਨਾ ਕੁ ਪਿਆਰ ਦਿੰਦੇ ਨੇ? ਜਦੋਂ ਅਨਾਉਂਸ ਹੁੰਦਾ ਵੀ ਜੈਜੀ ਬੀ ਆ ਰਿਹਾ, ਰੈਂਬੋ ਆ ਰਿਹਾ, ਰੈਂਬੋ ਰਾਜਾ ਆ ਰਿਹਾ, ਉਦੋਂ ਫਿਰ ਲੋਕ ਕਿੰਨੇ ਕੁ ਤਾੜੀਆਂ ਮਾਰਦੇ ਨੇ, ਕਿੰਨੇ ਕੁ ਲੋਕ ਸਮਝਦੇ ਨੇ ਵੀ ਅੱਜ ਜੈਜੀ ਬੀ ਆ ਗਏ ਨੇ ਸਟੇਜ ਉੱਤੇ?
ਹਾਂ, ਬਹੁਤ ਪਿਆਰ ਦਿੰਦੇ ਆ। ਇੱਧਰ ਹੁਣ ਆਪਾਂ ਮੇਲੇ ਮੂਲੇ ਲਾਈਦੇ ਜੇ, ਸਟੇਜ ਸ਼ੋਅ ਕਰੀਦੇ ਆ ਆਪਣਾ ਪੈਲਸਾਂ 'ਚ ਵਿੱਚ। ਕੋਈ ਰਿਜੋਰਟ ਨਹੀਂ ਅੰਮ੍ਰਿਤਸਰ 'ਚ ਜਿਹੜਾ ਆਪਾਂ ਜਿੱਥੇ ਨਹੀਂ ਸ਼ੋਅ ਲਾਇਆ ਆਪਾਂ, ਸਾਰੇ ਰਿਜੋਰਟਾਂ 'ਚ ਸ਼ੋਅ ਲਾਇਆ ਤੇ ਬੜਾ ਪਿਆਰ ਦਿੰਦੇ ਆ ਵੀ ਜੈਜੀ ਬੀ ਆ ਗਿਆ, ਜੈਜੀ ਬੀ ਆ ਗਿਆ। ਲੋਕੀ ਚੇਅਰਾਂ ਪਿੱਛੇ ਹੁੰਦੇ ਆ, ਚੇਅਰਾਂ ਲੈ ਕੇ ਤੇ ਅਗਾੜੀ ਆ ਜਾਂਦੇ ਆ ਤੇ ਬੜਾ ਪਿਆਰ ਦਿੰਦੇ, ਵੀਡੀਓ ਲੋਕੀ ਬਣਾਉਂਦੇ ਆ, ਕਿਆ ਬਾਤ, ਮਜ਼ਾ ਆ ਜਾਂਦਾ ਜੀ ਕੰਮ ਕਰਕੇ।
ਲੱਗਦਾ ਹੈ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਹੋ ਵੀ ਰੈਂਬੋ ਤੋਂ ਜੈਜੀ ਬੀ ਬਣ ਗਿਆ, ਚਿਹਰਾ ਤੁਹਾਡਾ ਮਿਲਦਾ, ਲੱਖਾਂ ਸ਼ਾਇਦ ਇੱਕ ਬੰਦਾ ਮਿਲਦਾ ਹੋਊਗਾ। ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਹੋ ਵੀ ਜੈਜੀ ਬੀ ਦੇ ਚਿਹਰੇ ਦੇ ਉੱਤੇ ਰਾਤ ਤੁਸੀਂ ਅੱਜ ਆਪਣੀ ਰੋਜੀ ਰੋਟੀ ਚਲਾ ਰਹੇ ਹੋ?
ਹਾਂਜੀ ਹਾਂਜੀ, ਬੜਾ ਮੈਂ ਖੁਸ਼ ਨਸੀਬ ਸਮਝਦਾ ਆਪਣੇ ਆਪ ਨੂੰ, ਭਾਈ ਵਰਗੀ ਸ਼ਕਲ ਮਿਲੀ ਮੈਨੂੰ। ਤੇ ਆਪਣਾ ਅੰਮ੍ਰਿਤਸਰ ਦੇ ਵਿੱਚ ਇੱਕੋ ਹੀ ਜੈਜੀ ਬੀ ਹੈ ਤੇ ਸਾਰੇ ਗਰੁੱਪਾਂ ਵਾਲੇ ਬਸ ਇੱਕੋ ਹੀ ਜੈਜੀ ਬੀ ਨੂੰ ਸੱਦਦੇ ਆ, ਰੈਂਬੋ ਜੈਜੀ ਬੀ ਨੂੰ, ਤੇ ਬੜਾ ਪਿਆਰ ਦਿੰਦੇ ਆ। ਤੇ ਜੋ ਵੀ ਆ ਭਾਈ ਕਰਕੇ ਹੀ ਆ ਮੈਂ ਬਸ, ਹੋਰ ਵੀ ਮੇਰੀ ਇੰਨੀ ਔਕਾਤ ਨਹੀਂ ਹੈਗੀ ਵੀ ਮੈਨੂੰ ਕੋਈ ਇੱਦਾਂ ਜੈਜੀ ਬੀ ਕਹਿ ਦੇ। ਜਿਤਨਾ ਭਾਈ ਦੀ ਮੈਨੂੰ ਸ਼ਕਲ ਮਿਲੀ ਆ ਤੇ ਭਾਜੀ ਨੂੰ ਹੀ ਵੀ ਸਾਰੇ ਸਪੋਰਟ ਕਰਦੇ ਆ ਵੀ ਜੈਜੀ ਬੀ, ਜੈਜੀ ਬੀ, ਇੱਕੋ ਹੀ ਜੈਜੀ ਬੀ। ਵਿੱਚ ਗਲੀ ਦੇ ਹੋ ਗਏ ਟਾਕਰੇ, ਖੜ੍ਹ ਗਿਆ ਬਾਹੋਂ ਫੜ ਕੇ। ਪਾਣੀ ਪਾਣੀ ਹੋ ਗਈ ਮਿੱਤਰਾ ਤੱਕ ਤੱਕ ਸੀਨਾ ਧੜਕੇ। ਪਾਣੀ ਪਾਣੀ ਹੋ ਗਈ ਮਿੱਤਰਾ ਤੱਕ ਤੱਕ ਸੀਨਾ ਧੜਕੇ। ਓ ਭੱਜ ਜਾ ਵੇ ਮਿੱਤਰਾ, ਓ ਟਕੂਏ ਤੇ ਟਕੂਆ ਖੜਕੇ। ਭੱਜ ਜਾ ਵੇ ਮਿੱਤਰਾ, ਓ ਟਕੂਏ ਤੇ ਟਕੂਆ ਖੜਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਅੱਜ ਤੁਹਾਨੂੰ ਜਿਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ, ਤੁਹਾਨੂੰ ਸ਼ਾਇਦ ਭੁਲੇਖਾ ਲੱਗੂਗਾ ਵੀ ਸ਼ਾਇਦ ਜੈਜੀ ਬੀ ਹੋਣਾਂ ਦੀ ਇੰਟਰਵਿਊ ਕਰ ਰਹੇ ਹਾਂ, ਪਰ ਇਹ ਜੈਜੀ ਬੀ ਸਾਡਾ ਵੀਰ ਨਹੀਂ, ਇਹ ਰੈਂਬੋ ਸਾਡਾ ਵੀਰ ਹੈ, ਜਿਹੜਾ ਕਿ ਜੈਜੀ ਬੀ ਵਾਂਗ ਬਣਿਆ ਅਤੇ ਪ੍ਰਮਾਤਮਾ ਦਾ ਧੰਨਵਾਦ ਕਰਦਾ ਥੱਕਦਾ ਨਹੀਂ, ਜਿਹਦਾ ਚਿਹਰਾ ਜਿਹੜਾ ਕਿ ਜੈਜੀ ਬੀ ਦਾ ਮਿਲਦਾ। ਤੁਸੀਂ ਦੇਖ ਸਕਦੇ ਹੋ ਹੁਲੀਆ, ਪਹਿਰਾਵਾ ਬਿਲਕੁਲ ਜੈਜੀ ਬੀ ਹੋਣਾਂ ਵਰਗਾ ਤੇ ਗੱਲ ਕਰਨ ਦਾ ਸਟਾਈਲ ਵੀ ਤੁਸੀਂ ਦੇਖ ਸਕਦੇ ਹੋ ਵੀ ਜੈਜੀ ਬੀ ਬਾਹਾਂ ਤੇ ਲਿਖਾਇਆ ਹੋਇਆ। ਇੰਨਾ ਫੈਨ ਹੈ ਜੈਜੀ ਬੀ ਹੋਣਾਂ ਦਾ, ਜਿੱਥੇ ਵੀ ਜਾਂਦੇ ਨੇ ਲੋਕ ਕਹਿੰਦੇ ਰੈਂਬੋ ਨਹੀਂ, ਜੈਜੀ ਬੀ ਆ ਗਿਆ ਵਾ। ਇਸ ਕਰਕੇ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੁਣ ਤੁਹਾਨੂੰ ਇਹ ਦੱਸੋ ਵੀ ਰੈਂਬੋ ਕਹੀਏ, ਜੈਜੀ ਬੀ ਕਹੀਏ, ਕਿਸ ਨਾਂ ਨਾਲ ਤੁਹਾਨੂੰ ਪੁਕਾਰੀਏ ਜੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ, ਰੈਂਬੋ ਰਾਜਾ ਕਹਿ ਸਕਦੇ ਹੋ ਤੁਸੀਂ ਜੈਜੀ ਭਾਈ ਤੇ ਚਲੋ ਵੀ ਦੁਨੀਆ 'ਚ ਇੱਕੋ ਹੀ ਹੈ। ਤੇ ਆਪਾਂ ਰੈਂਬੋ ਰਾਜਾ ਜੀ ਤੇ ਰੈਂਬੋ ਰਾਜਾ ਜੀ।
ਰੈਂਬੋ ਰਾਜਾ ਜੀ ਕਿਸ ਤਰ੍ਹਾਂ ਬਣੇ? ਜੈਜੀ ਬੀ ਦਾ ਸਫ਼ਰ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਸ਼ੁਰੂ ਕਿਸ ਤਰ੍ਹਾਂ ਕੀਤਾ, ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇਸ ਪਹਿਰਾਵੇ ਵਿੱਚ ਤੇ ਪਹਿਲੀ ਵਾਰੀ ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ ਜਾਂ ਕਿਹਨੇ ਦੱਸਿਆ ਵੀ ਤੁਹਾਡਾ ਚਿਹਰਾ ਦਾ ਤੁਹਾਡਾ ਹਮ ਸ਼ਕਲ ਜਿਹੜੀ ਜੈਜੀ ਬੀ ਨਾਲ ਮਿਲਦੀ ਹੈ?
ਹਾਂਜੀ, ਮੈਂ ਭਾਈ ਸ਼ੁਰੂ ਤੋਂ ਰਿਹਾ ਜੀ ਫੈਨ ਭਾਈ ਦਾ ਤੇ 2002 ਤੋਂ ਆਪਾਂ ਫੈਨ ਰਹੇ ਹਾਂ। ਜਦੋਂ ਦੀ ਹੋਸ਼ ਸੰਭਾਲੀ ਹੈ, ਭਾਈ ਦੇ ਗਾਣੇ ਸੁਣਦੇ ਆ ਰਹੇ ਹਾਂ ਤੇ ਘੁੱਗੀਆਂ ਦੇ ਜੋੜੇ ਤੋਂ ਲੈ ਕੇ ਟੌਹੜ ਤੱਕ ਭਾਈ ਦੇ ਗਾਣੇ ਸੁਣੇ ਆ। ਤੇ 2008 ਚ ਮੁਲਾਕਾਤ ਹੋਈ ਸੀ ਇੱਕ ਵਾਰੀ ਭਾਈ ਨਾਲ ਤੇ ਉਹ ਵੀ ਹੱਥ ਮਿਲਾਇਆ ਸੀ ਭਾਈ ਨਾਲ ਬਸ, ਤੇ ਨਿਸ਼ਾਨ ਸਾਹਿਬ ਵਾਲੀ ਮੁੰਦਰੀ ਪਾਈ ਸੀ ਉਹਨਾਂ ਨੇ ਤੇ ਉੱਥੇ ਪੀਏਪੀ ਗਰਾਊਂਡ 'ਚ ਮਿਲਿਆ ਸੀ ਜੀ। ਤੇ ਐਤਕੀ ਹੋਈ ਆ ਮੇਰੀ ਮੁਲਾਕਾਤ ਆਪਣਾ 2023 ਦੇ ਵਿੱਚ ਹੋਈ ਜੀ। ਹਾਂਜੀ, ਆਪਣਾ ਲੁਧਿਆਣੇ ਹੋਈ ਸੀ ਜੀ ਮੁਲਾਕਾਤ ਤੇ ਦੋ ਵਾਰੀ ਭਾਈ ਨੂੰ ਮਿਲਿਆ ਬਸ ਮੈਂ। ਹਾਂਜੀ।
ਤੇ ਮੈਨੂੰ ਦੱਸੋ ਵੀ ਰੈਂਬੋ ਜੀ, ਸਟੇਜਾਂ ਲਾਉਂਦੇ ਹੋ ਜੈਜੀ ਬੀ ਵਰਗਾ ਤੁਸੀਂ ਵਿਆਹਾਂ ਸ਼ਾਦੀਆਂ 'ਚ, ਮੇਲਿਆਂ 'ਚ, ਤੇ ਜਦੋਂ ਸਟੇਜ ਤੇ ਜਾਂਦੇ ਹੋ ਲੋਕ ਕਿੰਨਾ ਕੁ ਪਿਆਰ ਦਿੰਦੇ ਨੇ? ਜਦੋਂ ਅਨਾਉਂਸ ਹੁੰਦਾ ਵੀ ਜੈਜੀ ਬੀ ਆ ਰਿਹਾ, ਰੈਂਬੋ ਆ ਰਿਹਾ, ਰੈਂਬੋ ਰਾਜਾ ਆ ਰਿਹਾ, ਉਦੋਂ ਫਿਰ ਲੋਕ ਕਿੰਨੇ ਕੁ ਤਾੜੀਆਂ ਮਾਰਦੇ ਨੇ, ਕਿੰਨੇ ਕੁ ਲੋਕ ਸਮਝਦੇ ਨੇ ਵੀ ਅੱਜ ਜੈਜੀ ਬੀ ਆ ਗਏ ਨੇ ਸਟੇਜ ਉੱਤੇ?
ਹਾਂ, ਬਹੁਤ ਪਿਆਰ ਦਿੰਦੇ ਆ। ਇੱਧਰ ਹੁਣ ਆਪਾਂ ਮੇਲੇ ਮੂਲੇ ਲਾਈਦੇ ਜੇ, ਸਟੇਜ ਸ਼ੋਅ ਕਰੀਦੇ ਆ ਆਪਣਾ ਪੈਲਸਾਂ 'ਚ ਵਿੱਚ। ਕੋਈ ਰਿਜੋਰਟ ਨਹੀਂ ਅੰਮ੍ਰਿਤਸਰ 'ਚ ਜਿਹੜਾ ਆਪਾਂ ਜਿੱਥੇ ਨਹੀਂ ਸ਼ੋਅ ਲਾਇਆ ਆਪਾਂ, ਸਾਰੇ ਰਿਜੋਰਟਾਂ 'ਚ ਸ਼ੋਅ ਲਾਇਆ ਤੇ ਬੜਾ ਪਿਆਰ ਦਿੰਦੇ ਆ ਵੀ ਜੈਜੀ ਬੀ ਆ ਗਿਆ, ਜੈਜੀ ਬੀ ਆ ਗਿਆ। ਲੋਕੀ ਚੇਅਰਾਂ ਪਿੱਛੇ ਹੁੰਦੇ ਆ, ਚੇਅਰਾਂ ਲੈ ਕੇ ਤੇ ਅਗਾੜੀ ਆ ਜਾਂਦੇ ਆ ਤੇ ਬੜਾ ਪਿਆਰ ਦਿੰਦੇ, ਵੀਡੀਓ ਲੋਕੀ ਬਣਾਉਂਦੇ ਆ। ਕਿਆ ਬਾਤ ਹੈ, ਮਜ਼ਾ ਆ ਜਾਂਦਾ ਜੀ ਕੰਮ ਕਰਨ ਦਾ।
ਕੀ ਲੱਗਦਾ ਹੈ, ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹੋ ਵੀ ਰੈਂਬੋ ਤੋਂ ਜੈਜੀ ਬੀ ਬਣ ਗਿਆ, ਚਿਹਰਾ ਤੁਹਾਡਾ ਮਿਲਦਾ, ਲੱਖਾਂ ਸ਼ਾਇਦ ਇੱਕ ਬੰਦਾ ਮਿਲਦਾ ਹੋਊਗਾ, ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹੋ ਵੀ ਜੈਜੀ ਬੀ ਦੇ ਚਿਹਰੇ ਦੇ ਉੱਤੇ ਰਾਤ ਤੁਸੀਂ ਅੱਜ ਆਪਣੀ ਰੋਜੀ ਰੋਟੀ ਚਲਾ ਰਹੇ ਹੋ?
ਹਾਂਜੀ ਹਾਂਜੀ, ਬੜਾ ਮੈਂ ਖੁਸ਼ ਨਸੀਬ ਸਮਝਦਾ ਆਪਣੇ ਆਪ ਨੂੰ ਵੀ ਭਾਈ ਵਰਗੀ ਸ਼ਕਲ ਮਿਲੀ ਮੈਨੂੰ ਤੇ ਆਪਣਾ ਅੰਮ੍ਰਿਤਸਰ ਦੇ ਵਿੱਚ ਇੱਕੋ ਹੀ ਜੈਜੀ ਬੀ ਹੈ ਤੇ ਸਾਰੇ ਗਰੁੱਪਾਂ ਵਾਲੇ ਬਸ ਇੱਕੋ ਜੈਜੀ ਬੀ ਨੂੰ ਸੱਦਦੇ ਆ, ਰੈਂਬੋ ਜੈਜੀ ਬੀ ਨੂੰ, ਤੇ ਬੜਾ ਪਿਆਰ ਦਿੰਦੇ ਆ। ਤੇ ਜੋ ਵੀ ਆ ਭਾਈ ਕਰਕੇ ਹੀ ਆ ਮੈਂ ਬਸ, ਹੋਰ ਵੀ ਮੇਰੀ ਇੰਨੀ ਔਕਾਤ ਨਹੀਂ ਹੈਗੀ ਵੀ ਮੈਨੂੰ ਕੋਈ ਇੱਦਾਂ ਜੈਜੀ ਬੀ ਕਹਿ ਦੇ। ਜਿਤਨਾ ਭਾਈ ਦੀ ਮੈਨੂੰ ਸ਼ਕਲ ਮਿਲੀ ਆ ਤੇ ਭਾਜੀ ਨੂੰ ਹੀ ਵੀ ਸਾਰੇ ਸਪੋਰਟ ਕਰਦੇ ਆ ਵੀ ਜੈਜੀ ਬੀ, ਜੈਜੀ ਬੀ, ਇੱਕੋ ਹੀ ਜੈਜੀ ਬੀ ਆ ਬਸ।
ਤੇ ਮੈਨੂੰ ਦੱਸੋ ਵੀ ਰੈਂਬੋ ਜਦੋਂ ਤਿਆਰ ਹੁੰਦੇ ਹੋ, ਉਦੋਂ ਤਿਆਰ ਹੋਣ ਲੱਗਿਆ ਕਿੰਨਾ ਕੁ ਸਮਾਂ ਲੱਗ ਜਾਂਦਾ? ਜੈਜੀ ਬੀ ਵਰਗਾ ਹੁਲੀਆ ਤਿਆਰ ਕਰਨ ਲੱਗਿਆ ਹੇਅਰ ਸਟਾਈਲ ਜਿਹੜਾ ਰੱਖਿਆ ਵਾਲਾਂ ਦਾ, ਦਾੜ੍ਹੀ ਦਾ, ਇਹਦੇ ਵਾਸਤੇ ਕੋਈ ਸਪੈਸ਼ਲ ਹੇਅਰ ਸਟਾਈਲ ਮਤਲਬ ਰੱਖਿਆ, ਡਰੈਸਰ ਰੱਖਿਆ, ਜਿਹਦੇ ਵਾਸਤੇ ਤੁਸੀਂ ਦਾੜ੍ਹੀ, ਤੁਹਾਡਾ ਹੇਅਰ ਸਟਾਈਲ ਵਾਲਾਂ ਦਾ, ਇਹ ਜਿਹੜਾ ਤੁਹਾਡਾ ਹੁਲੀਆ ਜਿਹੜਾ ਸਾਰਾ ਬਣਾ ਕੇ ਦਿੰਦਾ, ਤੇ ਕਿੰਨਾ ਟਾਈਮ, ਸਮਾਂ ਕਿੰਨਾ ਲੱਗ ਜਾਂਦਾ ਤਿਆਰ ਹੋਣ ਲੱਗਿਆਂ?
ਹਾਂਜੀ, ਘੰਟਾ ਕੁ ਲੱਗ ਹੀ ਜਾਂਦਾ ਜੇ ਤਿਆਰ ਹੋਣ 'ਚ। ਵਾਲਾਂ ਦਾ ਸਟਾਈਲ, ਮੇਕਅਪ ਵਗੈਰਾ ਸਾਰਾ ਕਰਨਾ, ਡਰੈਸ ਪਾਉਣੀ ਹੈ, ਤੇ ਆਪਣਾ ਘੰਟਾ ਕੁ ਪੂਰਾ ਸਰ ਘੰਟਾ ਲੱਗ ਜਾਂਦਾ ਜੇ ਤਿਆਰ ਹੋਣ 'ਚ। ਵੀ ਆਪਣਾ ਮੇਕਅਪ ਮੈਂ ਆਪ ਹੀ ਕਰਦਾ, ਮੇਕਅਪ ਵੀ ਕਰੀਦਾ ਨਾਲ, ਤੇ ਥੋੜ੍ਹੀ ਚਲੋ ਹੋਰ ਸ਼ਕਲ ਵਧੀਆ ਮਿਲ ਜਾਂਦੀ ਹੈ, ਪਰਸਨੈਲਿਟੀ ਹੋ ਜਾਂਦੀ ਹੈ। ਤੇ ਜੋ ਵੀ ਆ ਸਾਰਾ ਵੀ ਮੇਕਅਪ ਕਰਕੇ 1 ਘੰਟਾ ਪੂਰਾ ਲੱਗਦਾ।
ਤੇ ਮੈਨੂੰ ਇਸ ਤੋਂ ਵੀ ਪਿੰਡ ਦੀ ਗੱਲ ਕਰੀਏ, ਤੁਹਾਡੇ ਇਲਾਕੇ ਦੀ ਗੱਲ ਕਰੀਏ, ਲੋਕ ਕਿਸ ਤਰ੍ਹਾਂ ਨਾਂ ਨਾਲ ਜਾਣਦੇ ਨੇ? ਲੋਕ ਰੈਂਬੋ ਨਾਲ ਜਾਣਦੇ ਨੇ ਕਿ ਜਾਂ ਜੈਜੀ ਬੀ ਰੈਂਬੋ ਰਾਜਾ ਨਾਲ ਜਾਣਦੇ ਨੇ ਲੋਕ ਤੁਹਾਨੂੰ?
ਜੈਜੀ ਬੀ ਨਾਂ ਤੇ ਜਾਣਦੇ ਜੇ ਸਾਰੇ, ਉੱਦਾਂ ਕੌਣ ਜਾਣਦਾ ਜੇ ਮੈਨੂੰ ਇੱਥੇ? ਤੇ ਸਾਰੇ ਜੈਜੀ ਬੀ ਕਰਕੇ ਜਾਣਦੇ ਆ, ਜੈਜੀ ਬੀ ਕਰਕੇ ਪਿਆਰ ਦਿੰਦੇ ਆ। ਕੋਈ ਆਪਾਂ ਦੁਕਾਨ ਤੇ ਕਿਤੇ ਸ਼ੋਪ ਤੇ ਚੱਲ ਜਾਓ, ਕੋਈ ਸਮਾਨ ਲੈਣ ਚੱਲ ਜਾਓ, ਤੇ ਉਹ ਸਾਰੇ ਪਛਾਣ ਲੈਂਦੇ ਵੀ ਉਹ ਜੈਜੀ ਬੀ ਹੈਗਾ ਮੁੰਡਾ।
ਲੱਗਦਾ ਨਹੀਂ ਲੋਕ ਸਮਾਨ ਬਾਅਦ ਚ ਲੈਂਦੇ ਹੋਣਗੇ, ਪਹਿਲਾਂ ਫੋਟੋ ਕਹਿੰਦੇ ਹੋਣੇ, "ਭਾਈ ਸਰ, ਫੋਟੋ ਲਵਾ ਲਈਏ ਪਹਿਲਾਂ, ਇਹ ਸਮਾਨ ਤੁਹਾਨੂੰ ਬਾਅਦ 'ਚ ਦੇਣੇ", ਸ਼ਾਇਦ ਤੁਹਾਨੂੰ ਠੰਡਾ ਵੀ ਪਿਆਉਂਦੇ ਹੋਣਗੇ ਸ਼ਾਇਦ।
ਹਾਂਜੀ ਹਾਂਜੀ, ਮੈਂ ਇੱਥੇ ਆਪਣਾ ਹਾਲ ਬਾਜ਼ਾਰ ਹੀ ਆਪਣੀ ਦੁਕਾਨ ਉਹਨਾਂ ਦੀ, ਉੱਥੇ ਗਿਆ ਸੀ ਜੀ ਮੈਂ ਸ਼ੋਪ ਤੇ ਉਹਨਾਂ ਦੀ, ਤੇ ਸ਼ੂਜ਼ ਲੈਣ ਗਿਆ ਸੀ ਤੇ ਉਹਨਾਂ ਨੇ ਕਾਫੀ ਪਿਆਰ ਮੈਨੂੰ ਦਿੱਤਾ, ਕਾਫੀ ਵੀਡੀਓ ਵੀ ਬਣਵਾਈਆਂ ਉਹਨਾਂ ਨੇ ਤੇ ਨਾਲ ਆਪਣਾ ਸੈਲਫੀਆਂ ਵੀ ਕਰਵਾਈਆਂ ਤੇ ਨਾਲ ਸ਼ੂਜ਼ ਦੇ ਦੋ ਜੋੜੇ ਗਿਫਟ ਕੀਤੇ ਸੀ ਉਹਨਾਂ ਨੇ।
ਵਾਹ ਜੀ ਵਾਹ।
ਹਾਂਜੀ।
ਕੀ ਲੱਗਦਾ ਨਹੀਂ ਵੀ ਰੈਂਬੋ ਜੇਕਰ ਜੈਜੀ ਬੀ ਦਾ ਚਿਹਰਾ ਨਾ ਹੁੰਦਾ ਤੇ ਸ਼ਾਇਦ ਅੱਜ ਕਿਸੇ ਪਛਾਣ ਨਹੀਂ ਬਣਨੀ ਸੀ, ਲੋਕਾਂ ਨੇ ਇੰਨਾ ਪਿਆਰ ਨਹੀਂ ਦੇਣਾ ਸੀ। ਅੱਜ ਜਿੱਥੇ ਜਾਂਦੇ ਲੋਕ ਫੋਟੋਆਂ ਸੈਲਫੀਆਂ ਲਵਾਉਂਦੇ ਨੇ, ਲੋਕ ਪਿਆਰ ਦਿੰਦੇ ਨੇ। ਕੀ ਲੱਗਦਾ ਇਸ ਗੋਡ ਦਾ, ਉਸ ਰੱਬ ਦਾ ਵੀ ਧੰਨਵਾਦ ਕਰਦੇ ਹੋ ਤੇ ਜੈਜੀ ਬੀ ਹੋਣਾਂ ਦਾ ਵੀ ਧੰਨਵਾਦ ਕਰਦੇ ਹੋ, ਜਿਹੜਾ ਚਿਹਰਾ ਜਿਹੜਾ ਉਹਨਾਂ ਨੂੰ ਮਿਲਦਾ?
ਮੈਂ ਕਹਿੰਦਾ ਜੈਜੀ ਬੀ ਤੇ ਰੱਬ ਬਣ ਕੇ ਹੀ ਆਏ ਆ ਕਿ ਪਹਿਲਾਂ ਜੈਜੀ ਭਾਜੀ ਆਏ ਦੁਨੀਆ 'ਚ, ਰੱਬ ਬਣ ਕੇ ਆਏ ਆ। ਫੇਰ ਕਿਤੇ ਉਹਨਾਂ ਨੇ ਸੋਚਿਆ ਵੀ ਚਲੋ ਹਨਾ ਜੀ, ਤੇ ਫਿਰ ਥੋੜ੍ਹੀ ਸ਼ਕਲ ਮਿਲੀ ਆ ਭਾਈ ਦੀ, ਤੇ ਉਹਨਾਂ ਕਰਕੇ ਮੇਰੀ ਰੋਟੀ ਚੱਲਣ ਦੀ ਹੈ। ਤੇ ਨਾਲ ਮੈਂ ਥੋੜ੍ਹੀ ਪ੍ਰਾਈਵੇਟ ਜੋਬ ਵੀ ਕਰਦਾ ਜੀ ਆਪਣਾ ਨਿਊ ਅੰਮ੍ਰਿਤਸਰ ITBP camp 'ਚ। ਉਹਨਾਂ ਦਾ ਵੀ ਬੜਾ ਸਹਿਯੋਗ ਹੈ, ਬੜਾ ਪਿਆਰ ਦਿੰਦੇ ITBP ਵਾਲੇ ਵੀ, ਤੇ ਫੌਜ ਬਹੁਤ ਵਧੀਆ। ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਤੁਸੀਂ ਉਹਨਾਂ ਵਰਗੀਆਂ ਮੁੰਦਰੀਆਂ, ਖੰਡਾ ਪਾਇਆ ਪੂਰਾ, ਉਹਨਾਂ ਵਾਂਗ ਕਾਪੀ ਬਣਾਈ ਆ ਤੁਸੀਂ, ਪੂਰਾ ਉਹਨਾਂ ਦਾ ਕੀਤਾ ਵਾ, ਜੈਜੀ ਬੀ ਵੀ ਲਿਖਾਇਆ ਗੁੱਟ ਉੱਤੇ, ਜਿਹੜੀਆਂ ਖਾਸ ਕਰਕੇ ਪੂਰਾ ਟੈਟੂ ਬਣਾਇਆ ਹੋਇਆ ਤੁਸੀਂ ਉਹਨਾਂ ਵਰਗਾ। ਉਹਨਾਂ ਨੂੰ ਪੂਰਾ ਫੋਲੋ ਕਰਦੇ ਹੋ, ਉਹਨਾਂ ਦੇ ਕੱਪੜੇ ਵਗੈਰਾ ਤੁਸੀਂ ਯੂਨੀਫਾਰਮ ਵੀ ਬਕਾਇਦਾ ਉਹਨਾਂ ਵਰਗੇ ਕੱਪੜੇ ਰੱਖੇ ਨੇ, ਜੋ ਜੋ ਭਾਈ ਸਾਹਿਬ ਪਾਉਂਦੇ ਨੇ ਜੈਜੀ ਬੀ ਵਰਗੇ?
ਹਾਂਜੀ, ਮੈਂ ਸਾਰੀਆਂ ਚੀਜ਼ਾਂ ਵੀ ਵੱਖਰੀਆਂ ਜਿਹੀਆਂ ਰੱਖਦਾ ਜੀ। ਵੀ ਉੱਥੇ ਸਟੇਜ ਤੇ ਤੁਹਾਨੂੰ ਪਤਾ ਭਾਈ ਵੱਖਰੀ ਚੀਜ਼ ਪਾਉਂਦੇ ਆ, ਉਹਨਾਂ ਨੇ ਕੋਈ ਕਾਪੀ ਨਹੀਂ ਕਿਸੇ ਦੀ ਕਰਨੀ। ਅਸੀਂ ਕਾਪੀ ਕਰ ਸਕਦੇ ਭਾਈ ਦੀ, ਭਾਈ ਨਹੀਂ ਕਿਸੇ ਦੀ ਕਾਪੀ ਕਰਦੇ। ਭਾਈ ਦੀਆਂ ਸਟਾਈਲ ਹੀ ਵੱਖਰਾ ਹੁੰਦਾ ਜੇ, ਕੱਪੜੇ ਅਲੱਗ ਹੁੰਦੇ ਉਹਨਾਂ ਦੇ, ਤੇ ਇੱਕ ਸਟਾਈਲ ਵੱਖਰਾ ਲੈ ਆਉਂਦੇ ਆ, ਕੱਪੜੇ ਅਲੱਗ ਲੈ ਆਉਂਦੇ ਆ। ਕਈ ਵਾਰੀ ਤਾਂ ਬੜਾ ਵੀ ਮੁਸ਼ਕਲ ਪੈ ਜਾਂਦੀ ਮੈਨੂੰ ਲੱਭਣ 'ਚ ਹੀ। ਅੱਛਾ। ਹਾਂਜੀ, ਤੇ ਫਿਰ ਇੱਦਾਂ ਹੀ ਲੱਭ ਲੁੱਭ ਕੇ ਲੈ ਆਈਦੇ ਜੇ। ਹਾਂਜੀ, ਤੇ ਬੜਾ ਵਧੀਆ ਲੱਗਦਾ ਜੀ।
ਕੀ ਲੱਗਦਾ ਨਹੀਂ ਕਿਤੇ ਜੈਜੀ ਬੀ ਹੋਣਾਂ ਨੂੰ ਹੋ ਗਿਆ ਨਾ ਵੀ ਸ਼ਾਇਦ ਮੈਂ ਤੇ ਬੜਾ ਔਖਾ ਜਿਹਾ ਸਟਾਈਲ ਵਰਤਿਆ ਵਾ, ਪਰ ਮੇਰੀ ਵੀ ਕਿਸੇ ਨੇ ਕਾਪੀ ਕਰ ਲਈ ਯਾਰ, ਬੜਾ ਉਹ ਵੀ ਬੰਦਾ ਕੋਈ ਤਗੜਾ ਹੀ ਬੰਦਾ ਹੋਊਗਾ, ਨਹੀਂ ਤਾਂ ਹਰ ਕਿਸੇ ਕੋਲ ਕਾਪੀ ਨਹੀਂ ਹੁੰਦੀ ਕਿਸੇ ਕੋਲ।
ਜੈਜੀ ਭਾਈ ਦੀ ਕਾਪੀ ਕੋਈ ਕੋਈ ਕਰ ਸਕਦਾ ਜੀ, ਤੇ ਸਟਾਈਲ ਵੀ ਕੋਈ ਕੋਈ ਮਾਰ ਸਕਦਾ।
ਕਾਫੀ ਜੈਜੀ ਬੀ ਬਣੇ ਆ, ਲੇਕਿਨ ਸਟਾਈਲ ਨਹੀਂ ਜ਼ਿਆਦਾ ਕਿਸੇ ਕੋਲ ਵੱਜਾ ਤੇ ਨਾ ਜ਼ਿਆਦਾ। ਮੈਂ ਵੀ ਵੇਖੇ ਦੋ ਤਿੰਨ ਜੈਜੀ ਬੀ, ਲੇਕਿਨ ਉਹੋ ਜਿਹੀ ਸ਼ਕਲ ਨਹੀਂ ਮਿਲੀ ਭਾਜੀ ਵਰਗੀ। ਤੇ
ਅਸੀਂ ਦੇਖਿਆ ਤੁਸੀਂ ਜਿੱਥੇ ਉਹਨਾਂ ਦੀ ਤੁਹਾਡੀ ਚਿਹਰਾ ਮਿਲਦਾ, ਤੁਹਾਡਾ ਗੱਲ ਕਰਨ ਦਾ ਤਰੀਕਾ, ਤੁਹਾਡਾ ਸਟੇਜ ਪਰਫਾਰਮ ਕਰਨ ਦਾ, ਨੱਚਣ ਦਾ, ਗਾਉਣ ਦਾ, ਉਹ ਵੀ ਜਿਹੜਾ ਬਿਲਕੁਲ ਜੈਜੀ ਬੀ ਹੋਣਾਂ ਵਰਗਾ ਹੀ ਹੈਗਾ। ਕਿੰਨਾ ਕੁ ਸਮਾਂ ਉਹਨਾਂ ਨੂੰ ਫੋਲੋ ਕਰਦੇ ਹੋ, ਕਿੰਨਾ ਕੁ ਵੇਖਦੇ ਹੋ ਉਹਨਾਂ ਨੂੰ?
ਹਾਂ, ਮੈਂ ਭਾਈ ਤੁਹਾਨੂੰ ਕੀ ਦੱਸਾਂ ਜੇ, ਮੈਂ ਸਿਰਫ ਭਾਈ ਦੇ ਗਾਣੇ ਡੇਲੀ ਸੁਣਨੇ ਆ। 1 ਘੰਟਾ ਭਾਈ ਦੇ ਗਾਣੇ ਸੁਣਨੇ ਸੁਣਨੇ ਮੈਂ। ਅੱਛਾ। ਹੁਣ ਮੈਂ ਫੇਸਬੁੱਕ ਤੇ ਆਈਡੀ ਆ ਮੇਰੀ, ਕੋਈ ਆਪਣੀ ਫੋਟੋ ਵਗੈਰਾ ਵੀਡੀਓ ਪਾਣੀ, ਭਾਈ ਦੇ ਨਾਂ ਤੇ ਪਾਣੀ ਆ। ਤੇ ਆਪਣਾ ਫੇਸਬੁੱਕ ਤੇ ਪਾ ਲਓ, ਇੰਸਟਾ ਤੇ ਪਾ ਲਓ, ਤੇ ਕੋਈ WhatsApp ਤੇ ਲਾ ਲਓ, ਗਾਣਾ ਭਾਜੀ ਦਾ ਹੀ ਲਾਣਾ, ਹੋਰ ਮੈਂ ਕੋਈ ਆਪਣੀ ਫੋਟੋ ਵਗੈਰਾ, ਵੀਡੀਓ ਕੋਈ ਗਾਣੇ ਤੇ ਨਹੀਂ ਮੈਂ ਲਾਉਂਦਾ।
ਕੋਈ ਨਹੀਂ ਲਾਉਂਦਾ।
ਹਾਂਜੀ।
ਅਸੀਂ ਵੀ ਜਦੋਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਸਾਨੂੰ ਐਂ ਭੁਲੇਖਾ ਪੈਂਦਾ ਵੀ ਜਿਵੇਂ ਰੈਂਬੋ ਨਾਲ ਹੀ ਗੱਲ ਕਰ ਰਹੇ ਹਾਂ, ਜੈਜੀ ਬੀ ਹੋਣਾਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਦੀ ਇੰਟਰਵਿਊ ਲੈ ਰਹੇ ਹਾਂ। ਇੰਨਾ ਸਾਨੂੰ ਵੀ ਆਪਣੇ ਆਪ 'ਤੇ ਹੋ ਗਿਆ ਯਾਰ, ਬਿਲਕੁਲ ਉਹ ਚੀਜ਼, ਉਹ ਪਹਿਰਾਵਾ, ਉਹਨਾਂ ਦਾ ਚਿਹਰਾ, ਕੱਪੜਾ ਲੀੜਾ, ਹਰ ਇੱਕ ਚੀਜ਼ ਦੇ ਪਾਸੋਂ ਜੈਜੀ ਬੀ ਆ, ਕਿਸੇ ਪਿੱਛੋਂ ਕਮੀ ਨਹੀਂ ਛੱਡੀ ਕੋਈ ਆਪਣੇ ਆਪ ਨੂੰ।
ਬੜਾ ਵਧੀਆ ਲੱਗਦਾ ਭਾਈ, ਇੱਦਾਂ ਹੀ ਵੀ ਦੇਖ ਲਓ ਵੀ ਜੈਜੀ ਭਾਜੀ ਕਰਕੇ ਹੀ ਥੋੜ੍ਹਾ ਵਧੀਆ ਲੱਗਦਾ ਜੀ। ਉੱਦਾਂ ਕੋਈ ਨਹੀਂ ਜਾਣਦਾ ਜੀ। ਉੱਦਾਂ ਵੀ ਆਮ ਬੰਦਾ ਤੇ ਆਮ ਹੀ ਹੁੰਦਾ, ਤੇ ਥੋੜ੍ਹਾ ਵੱਖਰਾ ਜਿਹਾ ਕਰਕੇ ਦਈਦਾ ਤੇ ਬਹੁਤ ਵਧੀਆ ਕਹਿੰਦੇ ਆ ਵੀ ਚਲੋ ਠੀਕ ਹੈ, ਕੋਈ ਸਟਾਈਲ ਮਾਰਦਾ ਮੁੰਡਾ ਤੇ ਵਧੀਆ ਲੱਗਦਾ। ਇੱਥੇ ਵੀ ਆਪਣੇ ਮੇਲਾ ਸੀ ਮੰਨੇ ਵਾਲੇ, ਆਪਣੇ ਪ੍ਰਤਾਪਪੁਰੀ ਪਿੰਡ 'ਚ, ਤੇ ਉੱਥੇ ਮੈਂ ਗਿਆ ਸੀ ਮੱਥਾ ਟੇਕਣ, ਤੇ ਗਿਆ ਸੀ ਸਿੰਪਲ ਹੀ ਇੱਦਾਂ ਹੀ ਵੀ ਕੋਈ ਨਹੀਂ ਆਪਣਾ ਵਾਲ ਵੂਲ ਕੋਈ ਨਹੀਂ ਖੜ੍ਹੇ ਕੀਤੇ ਸੀ, ਨਾ ਤਿਆਰੀ ਕੀਤੀ, ਨਾ ਕੋਈ ਡਰੈਸ ਵਗੈਰਾ ਪਾਈ, ਉੱਦਾਂ ਹੀ ਗਿਆ ਸੀ। ਤੇ ਉਹਨਾਂ ਨੇ ਫਿਰ ਇੱਥੇ ਦੀਪ ਹੈ, ਦੀਪ ਮੁੰਡਾ, ਡੀਜੇ ਦੀਪ, ਉਹਨਾਂ ਨੇ ਫਿਰ ਦੇਖਿਆ ਵੀ ਇੱਦਾਂ ਵੀ ਉਹ ਜੈਜੀ ਆਇਆ, ਜੈਜੀ ਆਇਆ, ਉਹਨੂੰ ਬੁਲਾਓ ਇੱਧਰ ਤੇ ਦੋ ਚਾਰ ਗਾਣੇ ਚਲੋ ਕਰਵਾਨੇ। ਤੇ ਉਹ ਆਪਾਂ ਹਾਲੇ ਸਟੇਜ ਤੇ ਚੜ੍ਹੇ ਹੀ ਆ ਤੇ ਇੰਨਾ ਕੁ ਰਸ਼ ਪੈ ਗਿਆ, ਕਿਆ ਬਾਤ ਹੈ, ਬਹੁਤ ਮਜ਼ਾ ਆਇਆ, ਬੜਾ ਹੀ ਮਜ਼ਾ ਆਇਆ ਜੀ। ਹਾਂਜੀ।
ਤੇ ਮੈਨੂੰ ਦੱਸੋ ਵੀ ਮੈਂ ਜਿਵੇਂ ਗੱਲ ਕੀਤੀ ਵੀ ਰੈਂਬੋ ਤੋਂ ਜੈਜੀ ਬੀ ਜ਼ਰੂਰ ਬਣ ਗਏ ਨੇ, ਪਰ ਹਜੇ ਹਾਲਾਤ ਨਹੀਂ ਸੁਧਰੇ ਉਸ ਤਰ੍ਹਾਂ ਦੇ, ਕਿਸਮਤ ਉਹਨਾਂ ਵਰਗੀ ਨਹੀਂ ਜੈਜੀ ਬੀ ਵਰਗੀ ਬਣੀ। ਉਹ ਜਿਹੜੇ ਵੱਡੇ ਵੱਡੇ ਬੰਗਲਿਆਂ 'ਚ, ਬੰਗਲੇ ਕੋਠੇ ਰਹਿ ਰਹੇ ਨੇ, ਅੱਜ ਵੀ ਘਰ ਦੇ ਹਾਲਾਤ ਬਹੁਤ ਚੰਗੇ ਨਹੀਂ ਆ। ਇੱਕੋ ਕਮਰਾ, ਉਹ ਵੀ ਛੱਤ ਬਾਲੇ ਜਿਹੜੇ ਨੇ ਟੁੱਟੇ ਨੇ, ਤਰੇੜਾਂ ਪਈਆਂ ਨੇ। ਕਦੇ ਆਪਣੇ ਆਪ ਨੂੰ ਚੀਜ਼ ਲੈ ਕੇ ਰੱਬ ਨਾਲ ਵੀ ਗੁੱਸਾ ਹੁੰਦਾ ਜਾਂ ਰੱਬ ਨਾਲ ਕਦੀ ਚੀਜ਼ ਹੁੰਦੀ ਆ ਵੀ ਰੱਬਾ ਚਿਹਰਾ ਤੇ ਮਿਲਾਤਾ ਈ, ਪਰ ਕਿਸਮਤ ਕਦੋਂ ਜੈਜੀ ਬੀ ਨਾਲ ਮਿਲਾਏਗਾ?
ਹਾਂਜੀ, ਹਾਂਜੀ, ਬੜਾ ਹੁੰਦਾ ਜੇ। ਜਿਤਨਾ ਮੈਂ ਹੁਣ ਸ਼ੋਅ ਤੇ ਜਾਂਦਾ ਜੇ, ਉੱਥੇ ਕੋਈ ਵੱਖਰੀ ਚੀਜ਼ ਹੋ ਜਾਂਦੀ ਜੇ। ਉੱਥੇ ਲੋਕੀ ਸੈਲਫੀਆਂ, ਫੋਟੋਆਂ ਕਰਾਉਂਦੇ ਆ, ਬੜਾ ਪਿਆਰ ਦਿੰਦੇ ਆ, ਤੇ ਫਿਰ ਜਦੋਂ ਘਰ ਆਣ ਕੇ ਹਾਲਾਤ ਵੇਖੀਦੇ ਘਰ ਦੇ, ਤੇ ਬੜਾ ਦੁੱਖ ਲੱਗਦਾ।
ਦੁੱਖ ਲੱਗਦਾ।
ਫਿਰ ਕਹੀਦਾ ਵੀ ਇੱਦਾਂ ਨਹੀਂ ਪਰਮਾਤਮਾ ਨੂੰ ਕਰਨਾ ਚਾਹੀਦਾ, ਚਲੋ ਘਰ ਹੀ ਬਣ ਜੇ ਤੇ ਥੋੜ੍ਹਾ ਜਿਹਾ ਵਧੀਆ ਜੀ।
ਲੱਗਦਾ ਥੋੜ੍ਹਾ ਜਿਹਾ ਰੱਬ ਨੂੰ ਹੋਰ ਤੁਹਾਡੇ ਤੇ ਕਿਰਪਾ ਹੋਣੀ ਚਾਹੀਦੀ ਹੈ। ਜਿੱਥੇ ਤੁਹਾਡੇ ਚਿਹਰੇ ਵਾਂਗੂ ਕੀਤਾ, ਇੰਨੀ ਫੈਨ ਫੋਲੋ ਬਣਾਤੀ, ਇੰਨਾ ਪਿਆਰ ਦਿੰਦਾ, ਥੋੜ੍ਹਾ ਘਰ ਤੇ ਵੀ ਥੋੜ੍ਹੀ ਕਿਰਪਾ ਹੋਣੀ ਚਾਹੀਦੀ ਹੈ। ਕੀ ਲੱਗਦਾ ਰੱਬ ਨੂੰ ਚਾਹੀਦੀ ਇਹ?
ਹਾਂਜੀ, ਹਾਂਜੀ, ਘਰ ਤੇ ਥੋੜ੍ਹੀ ਜਿਹੀ ਕਿਰਪਾ ਚਾਹੀਦੀ, ਬਸ ਘਰ ਬਣ ਜੇ ਤੇ ਬਾਕੀ ਹੋਰ ਨਹੀਂ ਮੈਨੂੰ ਕੁਛ ਚਾਹੀਦਾ।
ਬਾਕੀ ਚਲੋ ਜੈਜੀ ਭਾਜੀ ਕਰਕੇ, ਪ੍ਰਮਾਤਮਾ ਕਰਕੇ ਬੜਾ ਕੰਮ ਮੇਰਾ ਸੈੱਟ ਹੈਗਾ ਆ। ਤੇ ਆਪਣਾ ਘਰ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਆ, ਉਹ ਵੀ ਇੱਕਦਮ ਵੀ ਚਲੋ ਘਰ ਤੇ ਬਣਾ ਲੈਣਾ ਸੀ ਤੇ ਇੱਕਦਮ ਮੈਨੂੰ ਕੱਚਿਆਂ ਲਾ ਤਾ ਵੀ ਹਾਂਜੀ।
ਘਰ 'ਚ ਪ੍ਰੋਬਲਮ ਆ ਗਈ।
ਘਰ 'ਚ ਪ੍ਰੋਬਲਮ ਇਹੋ ਜਿਹੀ ਪੈ ਗਈ ਮੇਰੇ ਵੀ ਥੋੜ੍ਹਾ ਸਾਈਡ ਤੇ ਹੋ ਗਿਆ ਮੈਂ ਤੇ ਬੜੀ ਮੁਸ਼ਕਲ ਪੈ ਗਈ ਸੀ ਜੀ ਫਿਰ।
ਚਲੋ ਕੋਈ ਗੱਲ ਨਹੀਂ। ਤੇ ਮੈਨੂੰ ਦੱਸੋ ਵੀ ਜੈਜੀ ਬੀ ਹੋਣਾਂ ਦੀ ਅਸੀਂ ਗੱਲਬਾਤ ਕਰ ਰਹੇ ਹਾਂ, ਕੋਈ ਸਾਨੂੰ ਗੀਤ ਜ਼ਰੂਰ ਸਾਂਝਾ ਕਰ ਦਿਓ ਜੈਜੀ ਬੀ ਹੋਣਾਂ ਦਾ, ਘੁੱਗੀਆਂ ਸੁਣਾ ਦਿਓ, ਕੋਈ ਹੋਰ ਬੜਾ ਉਹਨਾਂ ਦਾ ਟੱਕੂਆ ਟੱਕੂਆ ਸ਼ਾਇਦ ਚੱਲਦਾ ਸੀ ਮੈਂ ਕਹਿੰਦਾ।
ਹਾਂਜੀ, ਹਾਂਜੀ।
ਹਾਂ, ਇੱਕ ਦੋ ਗੀਤ ਜ਼ਰੂਰ ਸਾਂਝੇ ਕਰ ਦਿਓ, ਸਾਡੇ ਦਰਸ਼ਕਾਂ ਦੀ ਫਰਮਾਇਸ਼ ਹੁੰਦੀ ਹੈ ਹਮੇਸ਼ਾ ਹੀ।
ਲਓ ਜੀ, ਇੱਕ ਭਾਈ ਦਾ ਗਾਣਾ ਹੈ ਟਕੂਏ ਦਾ ਟਕੂਆ। ਹਾਂ। ਹਾਂਜੀ। ਵਿੱਚ ਗਲੀ ਦੇ ਹੋ ਗਏ ਟਾਕਰੇ, ਖੜ੍ਹ ਗਿਆ ਬਾਹੋਂ ਫੜ ਕੇ। ਪਾਣੀ ਪਾਣੀ ਹੋ ਗਈ ਮਿੱਤਰਾ ਤੱਕ ਤੱਕ ਸੀਨਾ ਧੜਕੇ। ਪਾਣੀ ਪਾਣੀ ਹੋ ਗਈ ਮਿੱਤਰਾ ਤੱਕ ਤੱਕ ਸੀਨਾ ਧੜਕੇ। ਓ ਭੱਜ ਜਾ ਵੇ ਮਿੱਤਰਾ, ਓ ਟਕੂਏ ਤੇ ਟਕੂਆ ਖੜਕੇ, ਭੱਜ ਜਾ ਵੇ ਮਿੱਤਰਾ, ਹੁਣ ਟਕੂਏ ਤੇ ਟਕੂਆ ਖੜਕੇ।
ਤੇ ਹੋਰ ਕੋਈ ਜਿਹੜਾ ਸਟੇਜ ਤੇ ਜਾਂਦੇ ਆ, ਲੋਕਾਂ ਦੀ ਫਰਮਾਇਸ਼ ਹੋ ਜਾਂਦੀ ਹੋਵੇ ਵੀ ਜੈਜੀ ਬੀ ਆ ਗਏ ਨੇ, ਆਹ ਗੀਤ ਸੁਣਿਆ ਜਾਵੇ ਇਹਨਾਂ ਕੋਲ, ਉਹ ਵੀ ਗੀਤ ਸਾਂਝਾ ਕਰ ਦਿਓ।
ਹਾਂਜੀ, ਉਹ ਰੋਮੀਓ ਬੜਾ ਅੱਜ ਕੱਲ੍ਹ ਟ੍ਰੈਂਡ 'ਤੇ ਚੱਲਦਾ ਪਿਆ ਜੀ। ਹਾਂਜੀ, ਇੱਕ ਛੱਡ ਦੇ ਵੈਰ ਨੇ ਯਾਰੀ।
ਹਾਂਜੀ, ਛੱਡ ਦੇ ਵੈਰ।
ਹਾਂਜੀ, ਇੱਕ ਛੱਡ ਦੇ ਵੈਰ ਨੇ ਯਾਰੀ। ਛੱਡ ਦੇ ਵੈਰ ਨੇ ਯਾਰੀ, ਜੇ ਤੇਤੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ। ਹੁਣ ਮਿੱਤਰਾਂ ਦੇ ਨਾਂ ਤੇ ਖੁੱਲ੍ਹਦਾ ਹਰ ਬੂਹਾ ਹਰ ਬਾਰੀ। ਸਾਰੇ ਪਿੰਡ ਨਾਲ ਵੈਰ ਪਾ ਲਿਆ, ਬਣ ਗਿਆ ਜੱਟ ਸ਼ਿਕਾਰੀ। ਜੇ ਤੇਤੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ, ਜੇ ਤੇਤੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ।
ਵਾਹ ਜੀ ਵਾਹ। ਤੇ ਜਾਂਦੇ ਜਾਂਦੇ ਰੈਂਬੋ, ਆਪਣੇ ਦਰਸ਼ਕਾਂ ਨੂੰ ਜਿਹੜੇ ਕਿ ਜੈਜੀ ਬੀ ਨੂੰ ਪਿਆਰ ਕਰਦੇ ਨੇ, ਜਿਹੜੇ ਆਡੀਅੰਸ ਨੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਮੈਂ ਬਸ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਆਡੀਅੰਸ ਨੂੰ, ਭਾਈ ਦੇ ਜਿਹੜੇ ਕਰੀਬ ਹੈ ਰਹਿੰਦੇ ਆ ਸਾਰੇ, ਫੈਨ ਫੋਲੋਇੰਗ ਆ ਭਾਈ ਦੀ ਜਿੰਨੀ ਵੀ ਹੈ, ਉਹ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਥੋੜ੍ਹੀ ਜਿਹੀ ਮਦਦ ਕੀਤੀ ਜਾਏ, ਵੀ ਮਕਾਨ ਦੀ ਥੋੜ੍ਹੀ ਮਦਦ ਕੀਤੀ ਜਾਏ ਬਸ।
ਘਰ ਬਣ ਜਾਏ।
ਹਾਂਜੀ, ਹਾਂਜੀ, ਘਰ ਬਣ ਜਾਏ ਬਸ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਸਾਂਝਾ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈ 6239353849।
ਇੰਸਟਾਗ੍ਰਾਮ
ਹਾਂਜੀ, ਇੰਸਟਾਗ੍ਰਾਮ ਆਈਡੀ ਹੈ ਮੇਰੀ ਰੈਂਬੋ ਰਾਜਾ, ਉਹਦੇ ਵਿੱਚ ਵੀ ਮੇਰਾ ਨੰਬਰ ਤੁਸੀਂ ਲੈ ਸਕਦੇ ਜੇ। ਤੇ ਮੇਰਾ ਨੰਬਰ ਹੈ, ਫਿਰ ਤੋਂ ਮੈਂ ਇੱਕ ਵਾਰੀ ਰਿਪੀਟ ਕਰ ਰਿਹਾ ਆਪਣਾ, 6239353849।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਰੈਂਬੋ, ਜਿਹੜਾ ਕਿ ਜੈਜੀ ਬੀ ਦੇ ਨਾਂ ਜਾਣਿਆ ਜਾਂਦਾ, ਪਰ ਅੱਜ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ ਹੈ। ਇਸ ਕਰਕੇ ਉਹਨਾਂ ਨੇ ਆਪਣੇ ਫੈਨ ਜਿਹੜੇ ਕਿ ਜੈਜੀ ਬੀ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਘਰ ਦੀ ਮਦਦ ਕੀਤੀ ਜਾਵੇ, ਕਿਸੇ ਦਾ ਘਰ ਬਣ ਜਾਏ, ਕਿਉਂਕਿ ਸੁਪਨਾ ਹੁੰਦਾ ਹਰ ਕਿਸੇ ਦਾ ਘਰ ਬਣਾਉਣਾ, ਤੇ ਸੁਪਨਾ ਜਿਹੜਾ ਵਾ ਫੈਨ ਜਿਹੜੇ ਆ ਪੂਰੇ ਕਰ ਸਕਦੇ ਨੇ। ਐਸ ਕਰਕੇ ਜਿਹੜੇ ਵੀ ਜੈਜੀ ਬੀ ਨੂੰ ਪਿਆਰ ਕਰਦੇ ਨੇ, ਐਸ ਜੈਜੀ ਬੀ ਦਾ ਘਰ ਜ਼ਰੂਰ ਬਣਾ ਕੇ ਦਿਓ, ਕਿਉਂਕਿ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ। ਅੱਜ ਦੇ ਜ਼ਮਾਨੇ 'ਚ ਬਾਲਿਆਂ ਛੱਤ 'ਚ ਰਹਿ ਰਿਹਾ ਤੇ ਇੱਕੋ ਕਮਰਾ ਹੀ ਆ, ਜਿੱਥੇ ਜੈਜੀ ਬੀ ਨੂੰ ਇੰਨੇ ਲੋਕ ਪਿਆਰ ਕਰਦੇ ਨੇ, ਇੰਨਾ ਫੈਨ ਫਾਲੋ ਆ। ਤੇ ਇਸ ਜੈਜੀ ਬੀ ਦੇ ਜਿਹੜੇ ਕਿ ਫੈਨ ਨੇ ਵੱਡੇ, ਰੈਂਬੋ ਤੋਂ ਜੈਜੀ ਬੀ ਬਣੇ ਨੇ, ਇਹਨਾਂ ਦਾ ਵੀ ਪੂਰਾ ਮਾਣ ਸਤਿਕਾਰ ਕਰਿਆ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।